ਦੁਨੀਆ ਦੇ ਵਿੱਚ ਕਿਹੜੇ-ਕਿਹੜੇ ਮਹਾਨ ਲੀਡਰ ਹੋਏ ਆ, ਜਿਹੜੇ ਅੱਜ ਕੱਲ੍ਹ ਆਉਣ ਵਾਲੀ ਜਨਰੇਸ਼ਨ ਦੇ ਰੋਲ ਮਾਡਲ ਹੋ ਸਕਦੇ ਆ? ਉਹਨਾਂ ਦੀ ਲਾਈਫ ਜਾਂ ਉਹਨਾਂ ਦੇ ਸਟਰਗਲ ਬਾਰੇ ਥੋੜ੍ਹਾ ਐਲੈਬੋਰੇਟ ਕਰ ਦਿਓ।
ਅ, ਦੁਨੀਆ ਦੇ ਵਿੱਚ ਔਰ ਦੇਸ਼ ਦੇ ਵਿੱਚ ਅ, ਬਹੁਤ ਬਹੁਤ ਹਰ ਯੁੱਗ ਦੇ ਵਿੱਚ, ਹਰ ਦੌਰ ਦੇ ਵਿੱਚ ਬੜੇ ਬੜੇ ਲੀਡਰ ਦੁਨੀਆ 'ਚ ਹੋਏ ਆ, ਸਾਰੇ ਹੀ ਦੇਸ਼ਾਂ ਦੇ ਵਿੱਚ।
ਹੂੰ ਹੂੰ
ਪਰ ਜੇ ਆਪਾਂ ਪਿਛਲੇ ਡੇਢ ਦੋ ਸੌ ਢਾਈ ਸੌ ਸਾਲ ਦੇ ਇਤਿਹਾਸ ਨੂੰ, ਜਦੋਂ ਤੋਂ ਮਾਡਰਨ ਯੁੱਗ ਸ਼ੁਰੂ ਹੋਇਆ ਦੁਨੀਆ ਦਾ, ਤੇ ਜੇ ਉਸ ਨੂੰ ਆਪਾਂ ਦੇਖੀਏ
ਹੂੰ ਹੂੰ
ਤੇ ਇੱਕ ਬਹੁਤ ਵੱਡਾ ਲੀਡਰ ਜਿਹੜਾ ਹੋਇਆ ਅ, ਅਮਰੀਕਾ ਦੇ ਵਿੱਚ, ਉਹਦਾ ਨਾਮ ਹੈਗਾ ਅਬਰਾਹਮ ਲਿੰਕਨ।
ਹੂੰ
ਅ, ਅਬਰਾਹਮ ਲਿੰਕਨ ਜਿਹੜਾ ਆ, ਉਹਨੂੰ ਕਈ ਲੋਕ ਦੁਨੀਆ ਦੇ ਸਭ ਤੋਂ ਵੱਡੇ ਲੀਡਰਾਂ ਦੇ ਵਿੱਚੋਂ ਇੱਕ ਮੰਨਦੇ ਆ, ਕਿਉਂਕਿ ਉਹਨੇ ਇੱਕ ਗੋਰਾ ਹੋ ਗੋਰੀ ਨਸਲ ਦਾ ਹੋ ਕੇ ਵੀ ਜਿਹੜੇ ਕਾਲੇ ਲੋਕਾਂ ਨੂੰ ਗੁਲਾਮ ਬਣਾਇਆ ਗਿਆ ਸੀ ਅਮਰੀਕਾ 'ਚ, ਉਹਨਾਂ ਦੇ ਖਿਲਾਫ ਉਹਨੇ ਜੰਗ ਸ਼ੁਰੂ ਕੀਤੀ।
ਹੂੰ ਹੂੰ ਰੇਸਿਜ਼ਮ ਨੂੰ ਖਤਮ ਕੀਤਾ।
ਰੇਸਿਜ਼ਮ ਨੂੰ, ਸਲੇਵ ਸਲੇਵਰੀ ਨੂੰ, ਮੁੱਖ ਤੌਰ ਤੇ ਗੁਲਾਮੀ ਜਿਹੜੀ ਪ੍ਰਥਾ ਅਮਰੀਕਾ 'ਚ ਚੱਲ ਰਹੀ ਸੀ, ਜਿਹਦੇ ਬਹੁਤ ਸਾਰੇ ਪੱਖ 'ਚ ਗੋਰੇ ਲੋਕ ਸੀਗੇ,
ਹੂੰ ਹੂੰ
ਉਹਦੇ ਖਿਲਾਫ ਉਹਨੇ ਲਹਿਰ ਚਲਾਈ, ਇਲੈਕਸ਼ਨ ਲੜਿਆ ਕਿ ਇਹ ਪ੍ਰਥਾ ਹੁਣ ਖਤਮ ਹੋਣੀ ਚਾਹੀਦੀ ਆ।
ਹੂੰ ਹੂੰ
ਅੱਜ ਦੇ ਯੁੱਗ 'ਚ ਕਿਸੇ ਵੀ ਨਸਲ ਨੂੰ ਦੂਸਰੀ ਨਸਲ ਨੂੰ ਗੁਲਾਮ ਬਣਾਉਣ ਦਾ ਕੋਈ ਅਧਿਕਾਰ ਨਹੀਂ ਹੈ।
ਹੂੰ
ਇਸ ਕਰਕੇ ਇਹਦੇ ਕਰਕੇ ਸਾਡੀ ਦੂਸਰੇ ਦੇਸ਼ਾਂ 'ਚ, ਦੁਨੀਆ 'ਚ ਸਾਡੀ ਬਦਨਾਮੀ ਵੀ ਹੋ ਰਹੀ ਆ ਕਿ ਅੱਜ ਵੀ ਅਮਰੀਕਾ 'ਚ ਗੋਰੇ ਲੋਕ ਕਾਲਿਆਂ ਲੋਕਾਂ ਨਾਲ ਸਲੂਕ ਕਰਦੇ ਆ।
ਹੂੰ ਹੂੰ
ਇਸ ਕਰਕੇ ਸਾਨੂੰ ਇਹ ਪ੍ਰਥਾ, ਸਾਨੂੰ ਇਹ ਗੁਲਾਮੀ ਸਿਸਟਮ, ਸਲੇਵਰੀ ਬੰਦ ਕਰਨੀ ਚਾਹੀਦੀ ਹੈ।
ਹੂੰ
ਇਸ ਮੁੱਦੇ ਤੇ ਉਹਨੇ ਇਲੈਕਸ਼ਨ ਲੜਿਆ ਔਰ ਉਹ ਜਿੱਤਿਆ ਵੀ।
ਹੂੰ
ਔਰ ਜਦੋਂ ਜਿੱਤਿਆ ਤੇ ਜਿਹੜੀਆਂ ਸਾਊਥ ਅਮਰੀਕਾ ਦੀਆਂ, ਸਾਊਥ ਦੀਆਂ ਕੁਝ ਸਟੇਟਾਂ ਸੀਗੀਆਂ, ਜਿਹੜੀਆਂ ਕਿ ਨਹੀਂ ਸੀ ਚਾਹੁੰਦੀਆਂ ਗੁਲਾਮੀ ਖਤਮ ਹੋਵੇ, ਕਿਉਂਕਿ ਉਹਨਾਂ ਦੀ ਜਿਹੜੀ ਖੇਤੀ ਆ ਸਾਰੀ ਦੀ ਸਾਰੀ ਉਹਨਾਂ ਦੇ ਗੁਲਾਮਾਂ ਦੇ ਉੱਪਰ ਟਿਕੀ ਹੋਈ ਸੀ।
ਹੂੰ ਹੂੰ ਬਿਲਕੁਲ।
ਤੇ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਜ਼ੋਰ ਨਾਲ ਗੁਲਾਮੀ ਖਤਮ ਕਰਾਓਗੇ ਤੇ ਅਸੀਂ ਅਮਰੀਕਾ ਨਾਲੋਂ ਜੁਦਾ ਆਪਣਾ ਜੁਦਾ ਦੇਸ਼ ਹੀ ਬਣਾ ਦਾਂਗੇ, ਅਸੀਂ ਗੁਲਾਮੀ ਇੱਥੇ ਲਾਗੂ ਰੱਖਾਂਗੇ, ਤੁਸੀਂ ਉਧਰਲਾ ਆਪਣਾ ਜੁਦਾ ਦੇਸ਼ ਬਣਾਓ, ਗੁਲਾਮੀ ਖਤਮ ਕਰੋ, ਸਾਨੂੰ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਤੇ ਅਬਰਾਹਮ ਲਿੰਕਨ ਨੇ ਕਿਹਾ ਨਹੀਂ, ਤੁਸੀਂ ਇਸ ਦੇਸ਼ ਦਾ ਹਿੱਸਾ ਆ, ਤੁਹਾਨੂੰ ਵੀ ਗੁਲਾਮੀ ਖਤਮ ਕਰਨੀ ਪਊਗੀ ਔਰ ਜੇ ਤੁਸੀਂ ਨਹੀਂ ਕਰੋਗੇ ਤਾਂ ਫਿਰ ਜੰਗ ਹੋਏਗੀ।
ਹੂੰ ਹੂੰ
ਔਰ ਫਿਰ ਜੰਗ ਹੋਈ ਔਰ ਉਹ ਜੰਗ ਅਬਰਾਹਮ ਲਿੰਕਨ ਨੇ ਜਿੱਤੀ ਔਰ ਫਿਰ ਗੁਲਾਮੀ ਪ੍ਰਥਾ ਪੂਰੇ ਅਮਰੀਕਾ 'ਚ ਖਤਮ ਕੀਤੀ।
ਹੂੰ ਖਤਮ ਕੀਤੀ।
ਔਰ ਇਹਦੇ ਕਰਕੇ ਉਹਦਾ ਮਰਡਰ ਵੀ ਬਾਅਦ 'ਚ ਹੋਇਆ, ਉਹਨੂੰ ਮਾਰ ਦਿੱਤਾ ਗਿਆ।
ਹੂੰ
ਪਰ ਫਿਰ ਵੀ ਉਹ ਇਸ ਮਿਸ਼ਨ ਨੂੰ ਲੈ ਕੇ ਇੰਨਾ ਪੱਕਾ ਸੀਗਾ ਕਿ ਉਹਨੇ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਕੀਤੀ ਔਰ ਗੁਲਾਮੀ ਜਿਹੜੀ ਆ ਉਹ ਅਮਰੀਕਾ 'ਚ ਖਤਮ ਕੀਤੀ।
ਹੂੰ
ਇਸ ਕਰਕੇ ਅਬਰਾਹਮ ਲਿੰਕਨ ਨੂੰ ਕਈ ਲੋਕ ਦੁਨੀਆ ਦੇ ਸਭ ਤੋਂ ਮਹਾਨ ਲੀਡਰਾਂ ਵਿੱਚੋਂ ਇੱਕ ਮੰਨਦੇ ਆ।
ਭਾਰਤ ਦੇ ਵਿੱਚ ਆਪਾਂ ਪਹਿਲਾਂ ਵੀ ਗੱਲ ਕੀਤੀ, ਜੋਤੀਰਾਓ ਫੂਲੇ, ਬਾਬਾ ਸਾਹਿਬ ਨੇ ਵੀ ਉਹਨਾਂ ਨੂੰ ਆਪਣਾ ਗੁਰੂ ਮੰਨਿਆ।
ਹੂੰ ਹੂੰ
ਗਾਂਧੀ ਨੇ ਵੀ ਕਿਹਾ ਸੀ ਵੀ ਲੋਕ ਤਾਂ ਮੈਨੂੰ ਮਹਾਨ ਕਹਿੰਦੇ ਆ, ਮਹਾਤਮਾ ਕਹਿੰਦੇ ਆ, ਪਰ ਮੈਂ ਤਾਂ ਇੱਥੇ ਦੇਖ ਰਿਹਾ, ਜੋ ਮੈਂ ਇਤਿਹਾਸ ਪੜ੍ਹ ਰਿਹਾ, ਮੈਨੂੰ ਲੱਗਦਾ ਵੀ ਦੇਸ਼ 'ਚ ਅਸਲ ਕੋਈ ਮਹਾਨ ਬੰਦਾ ਹੋਇਆ ਆ ਤੇ ਜੋਤੀਰਾਓ ਫੂਲੇ ਹੋਇਆ ਆ।
ਹੂੰ ਹੂੰ
ਇਸ ਕਰਕੇ ਜੋਤੀਰਾਓ ਫੂਲੇ ਵੀ ਬੜੇ ਬਹੁਤ ਵੱਡੇ ਮਹਾਨ ਲੀਡਰ ਹੋਏ ਆ।
ਹੂੰ
ਬਾਬਾ ਸਾਹਿਬ ਬਹੁਤ ਵੱਡੇ ਮਹਾਨ ਲੀਡਰ ਹੋਏ ਆ।
ਹੂੰ
ਤੇ ਇੰਗਲੈਂਡ ਦੇ ਵਿੱਚ ਚਰਚਿਲ ਦਾ ਬੜਾ ਨਾਮ ਆ, ਵਿੰਸਟਨ ਚਰਚਿਲ, ਕਿ ਜਿਹੜੀ ਵਰਲਡ ਵਾਰ ਆ ਹਿਟਲਰ ਦੇ ਖਿਲਾਫ, ਕਹਿੰਦੇ ਆ ਵੀ ਵਿੰਸਟਨ ਚਰਚਿਲ ਜਿਹੜਾ ਉਹ ਮੂਹਰੇ ਆਇਆ ਸੀ।
ਹੂੰ।
ਜੇ ਚਰਚਿਲ ਉਦੋਂ ਅੰਗਰੇਜ਼ਾਂ ਦੀ, ਇੰਗਲੈਂਡ ਦੀ ਅਗਵਾਈ ਨਾ ਕਰਦਾ, ਤੇ ਕਈ ਲੋਕ ਕਹਿੰਦੇ ਆ ਵੀ ਹਾਲਾਤ ਇਦਾਂ ਦੇ ਬਣਦੇ ਜਾ ਰਹੇ ਸੀ ਵੀ ਹਿਟਲਰ ਜਿਹੜਾ ਆ ਉਹ ਜੰਗ ਜਿੱਤ ਸਕਦਾ ਸੀ ਔਰ ਉਹਦਾ ਦੁਨੀਆ ਦੇ ਉੱਪਰ ਰਾਜ ਹੋ ਸਕਦਾ ਸੀਗਾ।
ਹੂੰ
ਤੇ ਇਸ ਤਰ੍ਹਾਂ ਬਹੁਤ ਸਾਰੇ ਅਲੱਗ-ਅਲੱਗ ਸਮਿਆਂ 'ਚ ਲੀਡਰ ਹੋਏ ਆ ਜਿਨ੍ਹਾਂ ਤੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਆ ਔਰ ਉਹਨਾਂ ਤੋਂ ਅ, ਉਹਨਾਂ ਦੀਆਂ ਅੱਛਾਈਆਂ ਸਿੱਖ ਕੇ ਅੱਜ ਦੇ ਜਿਹੜੇ ਲੀਡਰ ਆ ਉਹ ਆਪਣੇ ਆਪ ਨੂੰ ਹੋਰ ਵਧੀਆ ਲੀਡਰ ਦੇ ਤੌਰ ਤੇ ਤਿਆਰ ਕਰ ਸਕਦੇ ਆ, ਆਪਣੇ ਸਮਾਜ ਦਾ, ਦੇਸ਼ ਦਾ ਹੋਰ ਜ਼ਿਆਦਾ ਭਲਾ ਕਰ ਸਕਦੇ ਆ।
ਹੂੰ ਹੂੰ